ਸੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਬੱਚੇ ਦੇ ਵੱਲੋਂ ਚਾਈਨਾ ਡੋਰ ਦੀ ਮੰਗ ਕੀਤੀ ਗਈ ਸੀ, ਪਰ ਪਿਓ ਨੇ ਇਸ ਤੋਂ ਇਨਕਾਰ ਕਰਦੇ ਹੋਏ ਆਪਣੀ ਹੀ ਛੱਤ ਉੱਤੇ ਇੱਕ ਸੇਫ ਮਾਝਾ ਤਿਆਰ ਕਰ ਲਿਆ। ਪਿਓ ਨੇ ਕਿਹਾ ਕਿ ਚਾਈਨਾ ਡੋਰ ਖਤਰਨਾਕ ਹੈ ਤੇ ਇਸ ਦੇ ਨਾਲ ਕਈ ਜਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਹੈ। ਉੱਥੇ ਉਹਨਾਂ ਦੇ ਵੱਲੋਂ ਹੋਰ ਬੱਚਿਆਂ ਅਤੇ ਲੋਕਾਂ ਨੂੰ ਵੀ ਚਾਈਨਾ ਡੋਰ ਨਾ ਵਰਤਣ ਦੀ ਅਪੀਲ ਕੀਤੀ ਗਈ ਹੈ।
ਵੇਖੋ ਜੀ, ਸਭ ਤੋਂ ਪਹਿਲਾਂ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਵੇਂ ਸਾਡੀਆਂ ਸਰਕਾਰਾਂ ਵੀ ਕਹਿੰਦੀਆਂ ਨੇ ਕਿ ਹਰ ਸਾਲ ਕਹਿੰਦੀਆਂ ਨੇ ਕਿ ਜਿਹੜੀ ਚਾਈਨਾ ਡੋਰ ਆ ਉਹਨੂੰ ਬੰਦ ਕਰੋ, ਉਹਨੂੰ ਨਾ ਵਰਤੋ, ਕਿਉਂਕਿ ਉਹਦੇ ਨਾਲ ਜਾਨੀ ਮਾਲੀ ਕਾਫੀ ਨੁਕਸਾਨ ਹੋਏ ਨੇ। ਤੁਸੀਂ ਵੀ ਮੀਡੀਆ ਵਾਲਿਓ, ਤੁਹਾਨੂੰ ਵੀ ਪਤਾ ਕਿ ਤੁਹਾਡੇ ਕੋਲ ਵੀ ਕਾਫੀ ਇਹੋ ਜਿਹੀਆਂ ਖਬਰਾਂ ਪਹੁੰਚਦੀਆਂ ਨੇ ਕਿ ਕਿਸੇ ਦੇ ਗਲੇ 'ਚ ਡੋਰ ਪੈ ਜਾਂਦੀ ਹੈ, ਉਹਦਾ ਗਲਾ ਕੱਟਿਆ ਜਾਂਦਾ, ਜਾਂ ਕਿਤੇ ਹੋਰ ਮੂੰਹ ਤੇ ਪੈ ਜਾਂਦੀ ਹੈ, ਨੱਕ ਕੱਟਿਆ ਜਾਂਦਾ। ਇਸ ਨਾਲ ਉਹ ਚਾਈਨਾ ਡੋਰ ਦੇ ਬਹੁਤ ਜ਼ਿਆਦਾ ਨੁਕਸਾਨ ਸਨ। ਮੈਂ ਇਹਨਾਂ ਕਾਰਨਾਂ ਨੂੰ ਮੁੱਖ ਰੱਖਦਿਆਂ ਹੋਇਆਂ, ਮੇਰੇ ਬੱਚੇ ਵੀ ਡੋਰ ਦੀ ਮੰਗ ਕਰਦੇ ਸੀ ਤੇ ਮੈਂ ਇਹਨਾਂ ਨੂੰ ਕਿਹਾ, ਬੇਟਾ, ਚਾਈਨਾ ਡੋਰ ਨਹੀਂ ਲਿਆਉਣੀ ਤੇ ਆਪਾਂ ਘਰੇ ਡੋਰ ਜਿਹੜੀ ਤਿਆਰ ਕਰਕੇ, ਜਦੋਂ ਅਸੀਂ ਪਹਿਲਾਂ ਅਸੀਂ ਵੀ ਨਿੱਕੇ ਛੋਟੇ ਹੁੰਦੇ ਸੀ ਤੇ ਅਸੀਂ ਆਪਣੀ ਡੋਰ ਆਪ ਤਿਆਰ ਕਰਕੇ ਉਹਦੇ ਨਾਲ ਪਤੰਗਾਂ ਚੜਾਉਂਦੇ ਹੁੰਦੇ ਸੀ। ਤੇ ਮੈਂ ਬੱਚਿਆਂ ਨੂੰ ਸਮਝਾਇਆ, ਇਹਨਾਂ ਨੂੰ ਅਵੇਅਰ ਕੀਤਾ, ਇਹਨਾਂ ਨੇ ਵੀ ਕਿਹਾ, ਪਾਪਾ ਠੀਕ ਆ, ਤੁਸੀਂ ਸਾਨੂੰ ਘਰੇ ਤਿਆਰ ਕਰ ਦਿਓ। ਮੈਂ ਕੱਚੀ ਰੀਲ ਲਿਆ ਕੇ, ਮਾਝਾ ਤਿਆਰ ਕਰਕੇ, ਸਰੇਸ ਪਾ ਕੇ ਤੇ ਉਹਦੇ ਨਾਲ ਮੈਂ ਅੱਜ ਡੋਰ ਤਿਆਰ ਕਰਕੇ ਇਹਨਾਂ ਬੱਚਿਆਂ ਨੂੰ ਦਿੱਤੀ ਹੈ ਤੇ ਮੈਂ ਕਿਹਾ ਤੁਸੀਂ ਇਹਨਾਂ ਨਾਲ ਪਤੰਗਾਂ ਚੜਾਓ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋ ਸਕੇ। ਤੇ ਇਹ ਜਿਹੜਾ ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਸਾਰੇ ਜਾਣੇ ਆਪਣੀ ਜਿਹੜੀ ਰਵਾਇਤੀ ਡੋਰ ਆ ਉਹੀ ਉਹਦੇ ਨਾਲ ਹੀ ਪਤੰਗਾਂ ਚੜਾਉਣ ਤੇ ਚਾਈਨਾ ਡੋਰ ਨੂੰ ਜਿਹੜੇ ਅਵਾਇਡ ਕਰਨ। ਇਹ ਤਾਂ ਹੁਣ ਸਰਕਾਰਾਂ ਹੀ ਇਹਦੇ ਤੇ ਰੋਕ ਲਾ ਸਕਦੀਆਂ, ਆਮ ਬੰਦਾ ਤੇ ਕੁਝ ਨਹੀਂ ਕਰ ਸਕਦਾ ਜੀ। ਵੇਖੋ, ਇਹਦੇ ਤੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਜਿਹੜਾ ਵੀ ਕੋਈ ਚਾਈਨਾ ਦੀ ਡੋਰ ਵੇਚਦਾ ਹੈ ਜਾਂ ਉਹਦੇ ਨਾਲ ਕੋਈ ਪਤੰਗ ਚੜਾਉਂਦਾ ਹੈ, ਉਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪਹਿਲਾਂ ਤਾਂ ਸਰਕਾਰ ਨੂੰ ਇਹ ਚਾਹੀਦਾ ਕਿ ਇਹ ਡੋਰ ਜਿਹੜੀ ਹੈ ਇਹ ਆ ਕਿੱਥੋਂ ਰਹੀ ਹੈ। ਜੇ ਸਰਕਾਰ ਚਾਹੁੰਦੀ ਹੈ ਵੀ ਇਹਨੂੰ ਬੰਦ ਕਰਨਾ ਤੇ ਇਹ ਤੇ ਸਖਤੀ ਨਾਲ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਤਾਂ ਜੋ ਕੋਈ ਵੀ ਇਹ ਜਿਹੜਾ ਡੋਰ ਜਿਹੜੀ ਹੈ ਆ ਹੀ ਨਾ ਸਕੇ ਦੁਕਾਨਾਂ ਤੇ। ਜੇ ਕੋਈ ਦੁਕਾਨ ਤੇ ਕੋਈ ਲਿਆਉਂਦਾ ਚੋਰੀ ਛੱਪੇ ਤੇ ਜੇ ਉਹ ਫੜਿਆ ਜਾਂਦਾ, ਉਹ ਤੇ ਵੀ ਐਕਸ਼ਨ ਲੈਣਾ ਚਾਹੀਦਾ, ਉਹ ਤੇ ਵੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ। ਤੇ ਇਹ ਤੇ ਹੁਣ ਵੇਖੋ ਜੀ, ਇਹ ਤੇ ਅਸੀਂ ਉਹ ਪੁਲਿਸ ਵਾਲੇ ਦੱਸ ਸਕਦੇ, ਕਿਉਂਕਿ ਜਿਹੜੀ ਕਾਰਵਾਈ ਹੈ ਉਹ ਤੇ ਪੁਲਿਸ ਪ੍ਰਸ਼ਾਸਨ ਨੇ ਕਰਨੀ ਹੁੰਦੀ ਹੈ। ਤੇ ਇਹ ਡੀਸੀ ਸਾਹਿਬ ਨੇ ਸਾਡੇ ਜਾਂ ਐਸਐਸਪੀ ਸਾਹਿਬ ਨੇ, ਤੇ ਇਹਨਾਂ ਨੂੰ ਸਖਤ ਐਕਸ਼ਨ ਲੈਣੇ ਚਾਹੀਦੇ ਆ, ਤੇ ਤਾਂ ਜੋ ਦੁਕਾਨਦਾਰ ਕੋਈ ਇੰਨੀ ਹਿੰਮਤ ਹੀ ਨਾ ਕਰੇ ਕਿ ਡੋਰ ਲਿਆ ਕੇ ਵੇਚ ਸਕੇ ਤੇ ਇਹ ਜਿਹੜੀ ਚਾਈਨਾ ਡੋਰ ਹੈ ਇਹ ਬਿਲਕੁਲ ਬੰਦ ਹੋ ਜਾਏ।
ਕੁਝ ਭਰੋਸੇਯੋਗ ਸੂਤਰਾਂ ਨੇ ਇਹ ਵੀ ਦੱਸਿਆ ਨੂੰ ਕਿ ਜਿਹੜੀ ਡੋਰ ਹੈ ਨਾ, ਦੁਕਾਨਾਂ ਵਾਲੇ ਕੀ ਕਰ ਦਿੰਦੇ ਕਿ ਡੋਰ ਪਹਿਲਾਂ ਤੇ ਵੇਚਦੇ ਨਹੀਂ, ਜਦੋਂ ਮੌਸਮ ਆਪਣੇ ਲੋਹੜੀ ਦਾ ਤਿਉਹਾਰ ਲਾਗੇ ਆਉਂਦਾ ਤੇ ਉਹ ਜਿਹੜੀ ਡਬਲ ਰੇਟ ਤੇ ਡੋਰ ਵੇਚਦੇ ਆ।
ਤੇ ਇਹ ਵੇਖੋ ਜੀ, ਤੇ ਫਿਰ ਐਕਸ਼ਨ ਲਿਆ ਹੋਏ ਜਦੋਂ ਇਹਦਾ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਜਦੋਂ ਸਖਤ ਐਕਸ਼ਨ ਲਏ ਜਾਣਗੇ, ਸਖਤ ਕਾਰਵਾਈ ਹੋਏਗੀ ਤੇ ਫਿਰ ਆਪੇ ਹੀ ਸਾਰੇ ਇਹ ਬੰਦ ਹੋ ਜਾਣਗੇ। ਤੇ ਜੇ ਕੋਈ ਹੋ ਸਕਦਾ ਕਿ ਇਹਨਾਂ ਦੇ ਕੋਈ ਚਹੇਤੇ ਹੋਣ ਜਾਂ ਸਰਕਾਰ ਦੇ, ਤੇ ਜੇ ਉਹ ਵੀ ਵੇਚਦੇ ਆ ਤਾਂ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਜੇਕਰ ਆਮ ਬੰਦੇ ਤੇ ਐਕਸ਼ਨ ਹੁੰਦਾ ਹੈ ਤੇ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੁੰਦਾ? ਜੇ ਜਦੋਂ ਉਹਨਾਂ ਤੇ ਐਕਸ਼ਨ ਨਹੀਂ ਹੁੰਦਾ, ਉਹ ਲਿਆ ਕੇ ਫਿਰ ਡੋਰ ਮਹਿੰਗੀ ਮੁਨਾਫੇ ਤੇ ਵੇਚਦੇ ਆ। ਮੈਂ ਤੇ ਕਹਿੰਦਾ ਕਿ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਜੇ ਕੋਈ ਫੜੀ ਜਾਂਦੀ ਹੈ। ਇਹ ਤੇ ਹੁਣ ਪ੍ਰਸ਼ਾਸਨ ਨੂੰ ਪਤਾ ਪੂਰੀ ਹੋਣਾ ਚਾਹੀਦਾ ਨਾ ਐਕਸ਼ਨ, ਇਸ ਪ੍ਰਸ਼ਾਸਨ ਕਰੇ ਇਹਨਾਂ ਦੇ ਵੀ ਜਿਹੜਾ ਵੇਚਦਾ, ਜਿਹੜਾ ਫੜਿਆ ਜਾਂਦਾ ਉਹਨੂੰ ਬਖਸ਼ਿਆ ਨਾ ਜਾਏ। ਬਿਲਕੁਲ ਜੀ, ਇਹ ਪਿੰਡ ਵਾਲੇ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ। ਹਰੇਕ ਪਿੰਡ ਨੂੰ ਮੈਂ ਬੇਨਤੀ ਕਰਾਂਗਾ, ਜਿੰਨੇ ਮੋਹਤਬਰ ਨੇ, ਪੰਚ ਨੇ, ਸਰਪੰਚ ਨੇ, ਉਹਨਾਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਕਿ ਜੇ ਤੁਹਾਡੇ ਪਿੰਡਾਂ 'ਚ ਕੋਈ ਇਸ ਤਰ੍ਹਾਂ ਲਿਆ ਕੇ ਡੋਰ ਵੇਚਦਾ ਤੇ ਆਪਾਂ ਉਹਨਾਂ ਨੂੰ ਵੀ ਕਰੀਏ ਕਿ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਦੱਸੀਏ, ਉਹਨਾਂ ਤੇ ਕਾਰਵਾਈ ਕਰਵਾਈਏ ਤਾਂ ਜੋ ਇਹ ਜਿਹੜੀ ਡੋਰ ਬੰਦ ਹੋ ਜਾਵੇ।
ਪਤੰਗ ਚੜਾਉਣ ਵਾਲਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੇਰਾ ਤੇ ਇਹੀ ਬੇਨਤੀ ਹੈ ਕਿ ਆਪ ਹੀ ਡੋਰ ਤਿਆਰ ਕਰੋ। ਇਹ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੱਸਿਆ ਕਿ ਜਿਸ ਤਰ੍ਹਾਂ ਮੈਂ ਡੋਰ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਦਿੱਤੀ ਹੈ ਤੇ ਰਵਾਇਤੀ ਡੋਰ ਜਿਸ ਤਰ੍ਹਾਂ ਪਹਿਲਾਂ ਵੀ ਅਸੀਂ ਛੋਟੇ ਹੁੰਦੇ ਤਿਆਰ ਕਰਦੇ ਸੀ, ਤੇ ਇਹੀ ਡੋਰਾਂ ਤਿਆਰ ਕਰਕੇ ਦਿਓ ਬੱਚਿਆਂ ਨੂੰ ਤੇ ਤਾਂ ਜੋ ਉਹ ਜਿਹੜੀ ਚਾਈਨਾ ਡੋਰ ਨੂੰ ਉਹ ਨਾ ਵਰਤਣ।